ਇਹ ਤਸਵੀਰਾਂ jalandhar ਦੇ ਬੱਸ ਅੱਡੇ ਦੀਆਂ ਨੇ, ਜਿੱਥੇ ਉਸ ਸਮੇਂ ਲੋਕਾਂ ਦੀ ਭੀੜ ਇਕੱਠੀ ਹੋਣੀ ਸ਼ੁਰੂ ਹੋ ਗਈ ਜਦੋਂ ਆਹ ਕੁੜੀਆਂ ਬੱਸ ਅੱਡੇ ਤੇ ਪਹੁੰਚੀਆਂ, ਜਿਨ੍ਹਾਂ ਵਿੱਚੋਂ ਇੱਕ ਕੁੜੀ ਰੋਂਦੀ ਹੋਈ ਨਜ਼ਰ ਆ ਰਹੀ ਹੈ ਤੇ ਦੂਜੀ ਫਰਸ਼ ਤੇ ਬੇਹੋਸ਼ ਲੇਟੀ ਹੋਈ ਦਿਖਾਈ ਦੇ ਰਹੀ ਹੈ, ਜਿਨ੍ਹਾਂ ਦੇ ਆਲੇ ਦੁਆਲੇ ਇਕੱਠੀ ਹੋਈ ਲੋਕਾਂ ਦੀ ਭੀੜ ਇੰਜ ਖੜੀ ਦੇਖਣ ਲੱਗੀ ਹੋਈ ਹੈ ਜਿਵੇਂ ਭਲਾ ਕੋਈ ਤਮਾਸ਼ਾ ਦਿਖਾਉਣ ਵਾਲਾ ਮਦਾਰੀ ਦੇ ਆਸ-ਪਾਸ ਖੜੇ ਹੋਣ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਹ ਬੇਸ਼ਰਮ ਲੋਕ ਕੁੜੀ ਵੱਲ ਝਾਕੀ ਤਾਂ ਜਾ ਰਹੇ ਹਨ, ਪਰ ਕਿਸੇ ਨੇ ਵੀ ਇੰਨੀ ਕੋਸ਼ਿਸ਼ ਤੱਕ ਨਹੀਂ ਕੀਤੀ ਕਿ ਚਲੋ ਭਲਾ ਕੁੜੀਆਂ ਨੂੰ ਚੁੱਕ ਕੇ ਕਿਤੇ ਸਾਈਡ ਤੇ ਬਿਠਾ ਦਈਏ। ਇਸ ਦੇ ਨਾਲ ਹੀ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਛੋਟੀ ਬੱਚੀ ਵੀ ਪਰੇਸ਼ਾਨ ਹੁੰਦੀ ਹੋਈ ਨਜ਼ਰ ਆ ਰਹੀ ਹੈ। ਇਹ ਸਾਰਾ ਮੰਜ਼ਰ ਦੇਖਣ ਤੋਂ ਬਾਅਦ ਤੁਸੀਂ ਸੋਚ ਰਹੇ ਹੋਵੋਗੇ ਕਿ ਭਲਾ ਅਜਿਹਾ ਕੁੜੀਆਂ ਨੂੰ ਕੀ ਹੋਇਆ ਜੋ ਇਸ ਤਰ੍ਹਾਂ ਬੇਹੋਸ਼ ਲੇਟੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਇਹ ਜਾਣਨ ਲਈ ਹੁਣ ਪੂਰਾ ਮਾਮਲਾ ਸੁਣੋ ਸਿਕਿਉਰਿਟੀ ਇੰਚਾਰਜ ਕੁਲਵਿੰਦਰ ਕੌਰ ਹੋਰਾਂ ਦੇ ਮੂੰਹੋਂ।
ਮਾਮਲਾ ਕੀ ਹੈ ਪੂਰਾ?
ਮੈਂ ਸਰ ਮੈਂ ਸਿਕਿਉਰਿਟੀ ਅਫਸਰ ਹਾਂ, ਕੁਲਵਿੰਦਰ ਮੇਰਾ ਨਾਮ ਹੈ। ਇਹ ਪਤਾ ਨਹੀਂ ਮੈਨੂੰ ਕਿੱਥੋਂ ਆਈਆਂ ਲੇਡੀਜ਼ ਦੋ, ਇੱਕ ਨਾਲ ਬੱਚਾ ਅ, ਗੁੜੀਆ ਆ ਛੋਟੀ ਜਿਹੀ, ਤੇ ਹੁਣ ਪਤਾ ਨਹੀਂ ਮੈਨੂੰ ਕਿੱਥੋਂ ਆਈਆਂ ਕਿੱਥੋਂ ਨਹੀਂ, ਪਰ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਆ।
ਹੂੰ ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਇਹ ਲੜਕੀਆਂ ਆਈਆਂ ਨੇ ਇੱਥੇ?
ਇਹ ਤਕਰੀਬਨ ਦੋ ਵਜੇ ਦੀਆਂ ਆਈਆਂ ਹੋਈਆਂ ਇੱਥੇ।
ਕਿਹਨਾਂ ਦੇ ਨਾਲ ਆਈਆਂ ਸੀ, ਕੁਝ ਪਤਾ?
ਕੋਈ ਨਹੀਂ ਮੈਨੂੰ ਪਤਾ ਨਹੀਂ ਕਿਹਦੇ ਨਾਲ ਆਈਆਂ ਕਿਹਦੇ ਨਾਲ ਨਹੀਂ, ਬਸ ਇੱਥੇ ਬੈਠੀਆਂ ਦੇਖੀਆਂ, ਡਰਿੰਕ ਬਹੁਤ ਕੀਤੀ ਹੋਈ ਸੀ, ਇੱਕ ਦੂਜੀ ਨੂੰ ਬਹੁਤ ਜ਼ਿਆਦਾ ਮਾਰ ਰਹੀਆਂ ਸੀ।
ਨਹੀਂ ਗੱਲ ਕੀਤੀ ਕੁਛ ਕੀ ਕੀ ਗੱਲ ਕੀ ਹੋਈ ਹੈ, ਕਿਉਂ ਡਰਿੰਕ
ਉਹਨਾਂ ਦੀ ਸਮਝ ਨਹੀਂ ਆ ਰਹੀ ਕੀ ਕਹਿ ਰਹੇ ਆ ਉਹ।
ਕੋਈ ਡਾਕੂਮੈਂਟ ਵਗੈਰਾ ਜਾਂ ਕੁਛ ਉਹਨਾਂ ਦੇ?
ਕੁਛ ਨਹੀਂ ਸੀਗਾ ਇਹਨਾਂ ਦੇ ਕੋਲ ਕੁਛ।
ਮਿਲਿਆ? ਕੋਈ ਫੋਨ ਇਹਨਾਂ ਕੋਲ ਬਰਾਮਦ?
ਫੋਨ ਹੈਗਾ,
ਕੋਈ ਅ, ਗੱਲ ਕੀਤੀ ਫੋਨ ਤੇ ਕਿਸੇ?
ਫੋਨ ਤੇ ਫੋਨ ਕੋਈ ਰਿਸੀਵ ਨਹੀਂ ਕਰ ਰਿਹਾ, ਜੇ ਕਿਸੇ ਨੂੰ ਕਰਦੇ ਵੀ ਆ ਕਿਸੇ ਦਾ ਵੀ ਨਹੀਂ ਆ ਰਿਹਾ ਫੋਨ।
ਤੁਹਾਨੂੰ ਲੱਗਦਾ ਕਿ ਨਸ਼ਾ ਕੋਈ ਕੀਤਾ ਜਾਂ ਨਹੀਂ?
ਡਰਿੰਕ ਕੀਤੀ ਹੋਈ, ਨਸ਼ਾ ਕੀਤਾ ਹੋਇਆ, ਬਹੁਤ ਜ਼ਿਆਦਾ ਨਸ਼ਾ ਕੀਤਾ।
ਤੇ ਤੁਸੀਂ ਆਪਣੇ ਵੱਲੋਂ ਕੋਈ ਟ੍ਰੀਟਮੈਂਟ ਦਿੱਤਾ ਇਹਨਾਂ ਨੂੰ?
ਹਾਂਜੀ, ਮੈਂ ਨਿੰਬੂ ਪਾਣੀ ਪਿਲਾਇਆ ਸੀ, ਨਿੰਬੂ ਦਿੱਤੇ ਇਹਨਾਂ ਨੂੰ ਕੱਟ ਕੱਟ ਕੇ, ਬਟ ਕੋਈ ਹੋ ਨਹੀਂ ਰਿਹਾ ਉਹਨਾਂ ਦਾ।
ਕਿੰਨੇ ਲੋਕ ਨੇ ਟੋਟਲ ਇਹ ਲੋਕ?
ਤਿੰਨ ਜਣੇ ਆ, ਦੋ ਲੇਡੀਜ਼ ਆ ਇੱਕ ਬੱਚਾ। ਇਹ ਪਤਾ ਨਹੀਂ ਮੈਨੂੰ ਕਿੱਥੋਂ ਆਈਆਂ ਲੇਡੀਜ਼ ਦੋ, ਇੱਕ ਨਾਲ ਬੱਚਾ ਅ, ਗੁੜੀਆ ਆ ਛੋਟੀ ਜਿਹੀ, ਤੇ ਹੁਣ ਪਤਾ ਨਹੀਂ ਮੈਨੂੰ ਕਿੱਥੋਂ ਆਈਆਂ ਕਿੱਥੋਂ ਨਹੀਂ, ਪਰ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਆ।
ਹੂੰ ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਇਹ ਲੜਕੀਆਂ ਆਈਆਂ ਨੇ ਇੱਥੇ?
ਇਹ ਤਕਰੀਬਨ ਦੋ ਵਜੇ ਦੀਆਂ ਆਈਆਂ ਹੋਈਆਂ ਇੱਥੇ।
ਕਿਹਨਾਂ ਦੇ ਨਾਲ ਆਈਆਂ ਸੀ, ਕੁਝ ਪਤਾ?
ਕੋਈ ਨਹੀਂ ਮੈਨੂੰ ਪਤਾ ਨਹੀਂ ਕਿਹਦੇ ਨਾਲ ਆਈਆਂ ਕਿਹਦੇ ਨਾਲ ਨਹੀਂ, ਬਸ ਇੱਥੇ ਬੈਠੀਆਂ ਦੇਖੀਆਂ, ਡਰਿੰਕ ਬਹੁਤ ਕੀਤੀ ਹੋਈ ਸੀ, ਇੱਕ ਦੂਜੀ ਨੂੰ ਬਹੁਤ ਜ਼ਿਆਦਾ ਮਾਰ ਰਹੀਆਂ ਸੀ।
ਨਹੀਂ ਗੱਲ ਕੀਤੀ ਕੁਛ ਕੀ ਕੀ ਗੱਲ ਕੀ ਹੋਈ ਹੈ, ਕਿਉਂ ਡਰਿੰਕ
ਉਹਨਾਂ ਦੀ ਸਮਝ ਨਹੀਂ ਆ ਰਹੀ ਕੀ ਕਹਿ ਰਹੇ ਆ ਉਹ।
ਕੋਈ ਡਾਕੂਮੈਂਟ ਵਗੈਰਾ ਜਾਂ ਕੁਛ ਉਹਨਾਂ ਦੇ?
ਕੁਛ ਨਹੀਂ ਸੀਗਾ ਇਹਨਾਂ ਦੇ ਕੋਲ ਕੁਛ।
ਮਿਲਿਆ? ਕੋਈ ਫੋਨ ਇਹਨਾਂ ਕੋਲ ਬਰਾਮਦ?
ਫੋਨ ਹੈਗਾ,
ਕੋਈ ਅ, ਗੱਲ ਕੀਤੀ ਫੋਨ ਤੇ ਕਿਸੇ?
ਫੋਨ ਤੇ ਫੋਨ ਕੋਈ ਰਿਸੀਵ ਨਹੀਂ ਕਰ ਰਿਹਾ, ਜੇ ਕਿਸੇ ਨੂੰ ਕਰਦੇ ਵੀ ਆ ਕਿਸੇ ਦਾ ਵੀ ਨਹੀਂ ਆ ਰਿਹਾ ਫੋਨ।
ਤੁਹਾਨੂੰ ਲੱਗਦਾ ਕਿ ਨਸ਼ਾ ਕੋਈ ਕੀਤਾ ਜਾਂ ਨਹੀਂ?
ਡਰਿੰਕ ਕੀਤੀ ਹੋਈ, ਨਸ਼ਾ ਕੀਤਾ ਹੋਇਆ, ਬਹੁਤ ਜ਼ਿਆਦਾ ਨਸ਼ਾ ਕੀਤਾ।
ਤੇ ਤੁਸੀਂ ਆਪਣੇ ਵੱਲੋਂ ਕੋਈ ਟ੍ਰੀਟਮੈਂਟ ਦਿੱਤਾ ਇਹਨਾਂ ਨੂੰ?
ਹਾਂਜੀ, ਮੈਂ ਨਿੰਬੂ ਪਾਣੀ ਪਿਲਾਇਆ ਸੀ, ਨਿੰਬੂ ਦਿੱਤੇ ਇਹਨਾਂ ਨੂੰ ਕੱਟ ਕੱਟ ਕੇ, ਬਟ ਕੋਈ ਹੋ ਨਹੀਂ ਰਿਹਾ ਉਹਨਾਂ ਦਾ।
ਕਿੰਨੇ ਲੋਕ ਨੇ ਟੋਟਲ ਇਹ ਲੋਕ?
ਤਿੰਨ ਜਣੇ ਆ, ਦੋ ਲੇਡੀਜ਼ ਆ ਇੱਕ ਬੱਚਾ।
ਦੱਸ ਦਈਏ ਕਿ ਨਸ਼ੇ 'ਚ ਧੁੱਤ ਹੋਣ ਕਾਰਨ ਇਸ ਗੱਲ ਦੀ ਪੁਸ਼ਟੀ ਨਹੀਂ ਹੋ ਸਕੀ ਕਿ ਇਹ ਕੁੜੀਆਂ ਕੌਣ ਹਨ ਤੇ ਕਿੱਥੋਂ ਆਈਆਂ ਨੇ ਤੇ ਕਿੱਥੇ ਦੀਆਂ ਰਹਿਣ ਵਾਲੀਆਂ ਨੇ, ਪਰ ਉੱਥੇ ਹੀ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਹਨਾਂ ਦੀਆਂ ਗੱਲਾਂ ਬਾਤਾਂ ਅਤੇ ਭਾਸ਼ਾ ਤੋਂ ਇਹੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਕੁੜੀਆਂ ਨੇਪਾਲ ਦੇਸ਼ ਨਾਲ ਸੰਬੰਧਿਤ ਜਾਪਦੀਆਂ ਹਨ। ਖੈਰ, ਕਿਸੇ ਸਮੇਂ ਕੁੜੀਆਂ ਨਸ਼ੇ ਦਾ ਨਾਮ ਤੱਕ ਲੈਣਾ ਪਸੰਦ ਨਹੀਂ ਸੀ ਕਰਦੀਆਂ, ਪਰ ਅੱਜ ਕੱਲ੍ਹ ਮੁੰਡਿਆਂ ਦੇ ਨਾਲ-ਨਾਲ ਕੁੜੀਆਂ ਵੀ ਨਸ਼ੇ ਦੀ ਲਪੇਟ 'ਚ ਆ ਚੁੱਕੀਆਂ ਹਨ। ਆਖਿਰ ਇਸ ਦਾ ਜ਼ਿੰਮੇਵਾਰ ਕੌਣ ਹੈ?
ਇਸ ਸਵਾਲ ਦਾ ਜਵਾਬ ਕਿਸੇ ਕੋਲ ਵੀ ਨਹੀਂ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।